ਭਈਏ ਭਜਾਓ ਪੰਜਾਬ ਬਚਾਓ। ਕਿਆ ਇੱਕ ਬੰਦੇ ਦੀ ਸਜ਼ਾ puri ਕਮਿਊਨਿਟੀ ਨੂੰ ਦੇਣੀ, ਇਹ ਜਿਹੜਾ ਕੰਮ ਸ਼ੁਰੂ ਕੀਤਾ ਇਹ ਸਹੀ ਹੈ? ਇਹ ਮੈਂ ਨਹੀਂ ਦੱਸਣਾ, ਤੁਸੀਂ ਆਪ ਦੱਸਿਓ ਬਾਅਦ ਵਿੱਚ ਕਿਆ ਇਹ ਸਹੀ ਹੈ। ਹੁਣ ਤਾਂ ਇਹ ਜਦੋਂ ਆਪਾਂ ਉਹਨਾਂ ਲਈ ਕਰ ਰਹੇ ਸਾਨੂੰ ਸਹੀ ਲੱਗ ਰਿਹਾ, ਪਰ ਜਦੋਂ ਇਹ ਚੀਜ਼ ਬੈਕ ਫਾਇਰ ਹੋਣੀ ਆਪਣੇ ਤੇ, ਫੇਰ ਆਪਾਂ ਤੋਂ ਬਰਦਾਸ਼ਤ ਨਹੀਂ ਹੋਣੀ, ਫੇਰ ਆਪਾਂ ਕਹਿਣਾ ਧੱਕਾ ਹੋ ਰਿਹਾ, ਧੱਕਾ ਹੋ ਰਿਹਾ। ਮੈਂ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਨੇ। ਪਹਿਲਾਂ ਮੈਂ ਇੱਕ ਆ ਤੁਹਾਨੂੰ ਵੀਡੀਓ ਸੁਣਾਉਂਦਾ, ਪਹਿਲਾਂ ਇਹ ਵੀਡੀਓ ਸੁਣ ਲਓ।
ਪਿੰਡਾਂ ਦੇ ਵਿੱਚ ਮਤਾ ਕਰ ਦਿੱਤਾ ਗਿਆ ਕਿ ਪ੍ਰਵਾਸੀ ਵੜਨ ਨਹੀਂ ਦੇਣੇ, ਠੀਕ ਹੈ ਜੀ। ਆਪਣੇ ਵਿਦੇਸ਼ ਵਾਲੇ ਤਾਂ ਵੀ ਵਿਦੇਸ਼ਾਂ 'ਚ ਜਾ ਕੇ ਵੀ ਰਹਿੰਦੇ ਨੇ ਪੰਜਾਬ।
ਕਿੰਨੇ ਰੁਪਏ ਲੱਗ ਜਾਂਦੇ ਨੇ ਉਹ?
ਲੱਖਾਂ ਕਰੋੜਾਂ ਲੱਗ ਜਾਂਦੇ, ਲੱਗ ਜਾਂਦੇ ਨੇ ਪੱਚੀ ਪੱਚੀ ਲੱਖ।
ਕਿੰਨਾ ਗਾ? ਤੇ ਇਹ ਕਿੰਨੇ ਲੱਗ ਆਉਂਦੇ ਨੇ?
ਬੱਸ ਚੜ੍ਹੀ ਤੇ ਪੰਜਾਬ।
ਤੇ ਫਿਰ ਤੁਸੀਂ ਇਹਨਾਂ ਨੂੰ ਉਹਨਾਂ ਨਾਲ ਕਿਵੇਂ ਰਲਾ ਸਕਦੇ ਹੋ ਜੀ? ਇੱਕ ਪਾਸੇ ਤਾਂ ਪੱਚੀ ਲੱਖ ਲਾ ਕੇ ਲਿਜਾ ਰਿਹਾ ਅਗਲਾ ਪੂਰੇ ਪ੍ਰੋਸੀਜਰ ਤਹਿਤ, ਇੱਕ ਬੰਦਾ ਚੜ੍ਹ ਕੇ ਬਾਹਰੋਂ ਕ੍ਰਾਈਮ ਕਰਕੇ ਉਰੇ ਆ ਰਿਹਾ ਜੀ, ਕਿਵੇਂ ਰਲਾ ਸਕਦੇ ਇਹਨਾਂ ਨੂੰ ਇੱਕ ਦੂਜੇ ਨਾਲ ਵੀਰੇ? ਇਹ ਥੋੜਾ ਜਿਹਾ ਇਹੀ ਆਪਣੇ ਸੀਐਮ ਸਾਹਿਬ ਨੇ ਕਿਹਾ ਵੀ ਸਾਡੇ ਵੀ ਤਾਂ ਪੰਜਾਬੀ ਬਾਹਰ ਨੇ, ਸਾਡੇ ਪੰਜਾਬੀ
ਸੀਐਮ ਸਾਹਿਬ ਦੇ ਬਿਆਨ ਦੀ ਗੱਲ ਕਰ ਰਹੇ ਹਾਂ ਕਿ
ਆਪਣਾ ਆਪ ਦਾ ਵੀ ਨੇਚਰ ਹੁੰਦਾ, ਉਹ ਤਾਂ ਇਕਨੋਮੀ ਅਪ ਕਰਦੇ ਨੇ। ਸਾਡੇ ਪੰਜਾਬੀ ਕਿਤੇ ਵੀ ਜਾਣ ਟਰਾਂਸਪੋਰਟ ਨੂੰ ਅਪ ਕਰਦੇ ਨੇ, ਇਕਨੋਮੀ ਅਪ ਲੈ ਕੇ ਜਾਂਦੇ ਨੇ, ਬਿਜ਼ਨਸ 'ਚ, ਖੇਡਾਂ 'ਚ, ਕਿਤੇ ਵੀ ਜਾਣ, ਗੁਰਦੁਆਰਿਆਂ 'ਚ ਲੰਗਰ ਲਾਉਂਦੇ ਨੇ, ਕਿਤੇ ਵੀ ਹੁਣ ਗੁਰਦੁਆਰਾ, ਧਰਮ, ਹਰੇਕ ਧਰਮ ਦੀ। ਸਾਡਾ ਕੋਈ ਪੰਜਾਬੀ, ਪੰਜਾਬੀ ਮੀਨਜ਼ ਪੰਜਾਬੀ।
ਹੁਣ ਇਹਦਾ ਨਾਮ ਹੈਗਾ ਜੀ, ਇਹਨੂੰ ਕਹਿੰਦੇ ਝੋਟਾ, ਠੀਕ ਹੈ ਜੀ। ਇਹਨੇ ਇਸ ਵੀਡੀਓ ਦੇ ਵਿੱਚ ਕੀਤੀਆਂ ਗੱਲਾਂ ਦੋ। ਇੱਕ ਤਾਂ ਇਹਨੇ ਗੱਲ ਕੀਤੀ ਕਿ ਅਸੀਂ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਲਾ ਕੇ ਜਾਂਦੇ ਤੇ ਭਈਏ ਕਿੰਨੇ ਪੈਸੇ ਲਾ ਕੇ ਆਂਦੇ, ਠੀਕ ਹੈ ਜੀ। ਪਹਿਲਾਂ ਤਾਂ ਮੈਂ ਇਹਦੀ ਇਹ ਗੱਲ ਦਾ ਜਵਾਬ ਦੇ ਦਿੰਦਾ। ਭਰਾਵੋ, ਕੰਮ ਜਿਹੜਾ ਗਲਤ ਹੈ ਉਹ ਗਲਤ ਹੀ ਹੁੰਦਾ, ਚਾਹੇ ਤੀਹ ਲੱਖ ਕਰਕੇ ਹੋਵੇ ਲਾ ਕੇ, ਚਾਹੇ ਫ੍ਰੀ 'ਚ ਹੋਵੇ, ਠੀਕ ਹੈ ਜੀ। ਚਾਹੇ ਜਿਹੜੇ ਤੀਹ ਲੱਖ ਜਾਂ ਚਾਲੀ ਲੱਖ ਲਾ ਕੇ ਵੀ ਡੋਂਕੀ ਲਾ ਕੇ ਜਾਂਦੇ ਹੈ ਤਾਂ ਉਹ ਵੀ ਗਲਤ ਹੀ ਹੈ। ਤੁਸੀਂ ਸਾਰਿਆਂ ਨੂੰ ਨਹੀਂ ਕਹਿ ਸਕਦੇ ਵੀ ਸਾਰੇ ਇੱਕ ਨੰਬਰ 'ਚ ਹੀ ਜਾ ਰਹੇ ਉੱਥੇ। ਜਿਹੜੇ ਡੋਂਕੀਆਂ ਲਾ ਕੇ ਕੰਧਾਂ ਟੱਪ ਕੇ ਜਾ ਰਹੇ, ਉਹਨਾਂ ਨੂੰ ਕਿੱਦਾਂ ਫਿਰ ਜਸਟੀਫਾਈ ਕਰੋਗੇ ਤੁਸੀਂ? ਠੀਕ ਹੈ ਜੀ। ਦੂਜੀ ਗੱਲ ਇਹਨਾਂ ਨੇ ਕੀਤੀ ਕਿ ਆਪਣੇ ਬੰਦੇ ਆਪਣੇ ਬੰਦੇ ਥੋੜ੍ਹੀ ਕੋਈ ਗਲਤ ਕੰਮ ਕਰਦੇ ਉੱਥੇ ਜਾ ਕੇ। ਇਹਦੇ ਵੀ ਮੈਂ ਪ੍ਰੂਫ ਤੁਹਾਨੂੰ ਇਹਦੇ ਨਾਲ ਉੱਪਰ ਲਗਾ ਦਿੰਦਾ ਵੀਡੀਓ ਪਰ, ਠੀਕ ਹੈ ਜੀ। ਇਹ ਵੀ ਤੁਹਾਨੂੰ ਪ੍ਰੂਫ ਮੈਂ ਨਾਲ ਹੀ ਦੇ ਦਿੰਦਾ ਕਿ ਆਪਣੇ ਬੰਦੇ ਕੋਈ ਗਲਤ ਕੰਮ ਕਰਦੇ ਆ ਕਿ ਨਹੀਂ ਕਰਦੇ। ਜੇ ਆਪਣਾ ਬੰਦਾ ਕੋਈ ਗਲਤ ਕੰਮ ਕਰਦਾ ਹੈ ਤਾਂ ਉਹਨੂੰ ਦਬਾ ਲਓ, ਛੁਪਾ ਲਓ, ਹੈ ਨਾ, ਇਹ ਕੰਮ ਗਲਤ ਹੈ। ਦੇਖੋ, puri ਕਮਿਊਨਿਟੀ ਨੂੰ ਟਾਰਗੇਟ ਕਰਨਾ ਬਹੁਤ ਗਲਤ ਗੱਲ ਹੈ ਤੇ ਆਪਾਂ ਇਹਦੇ ਖਿਲਾਫ ਹੈ। ਹਾਂ ਠੀਕ ਹੈ, ਜਿੱਥੇ ਆਪਣੀਆਂ ਕਮੀਆਂ ਪੇਸ਼ੀਆਂ ਹੈ ਉਹਨਾਂ ਨੂੰ ਠੀਕ ਕਰੋ ਨਾ। ਸਰਕਾਰ ਕਿਹਦੀ ਹੈ? ਮੌਜੂਦਾ ਸਰਕਾਰ ਕਿਹਦੀ ਹੈ? ਭਈਆਂ ਦੀ ਥੋੜ੍ਹੀ ਹੈ ਇੱਥੇ ਪੰਜਾਬ 'ਚ। ਤੁਸੀਂ ਆਪਣੇ ਠੀਕ ਹੈ ਚੈੱਕ ਕਰੋ ਇਹਨਾਂ ਦੇ ਕਾਗਜ਼ ਪੱਤਰ ਕਿੱਦਾਂ ਬਣ ਰਹੇ। ਤੁਹਾਡੇ ਪਹਿਲਾਂ ਸਭ ਲਾਲਚੀ ਬੰਦੇ ਆ ਇੱਥੇ।
ਤੁਸੀਂ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਪਿੱਛੇ ਤੁਹਾਡੇ ਬੰਦੇ ਵਿਕ ਜਾਂਦੇ, ਠੀਕ ਹੈ ਜੀ। ਇਹਨਾਂ ਦੇ ਕਾਗਜ਼ ਪੱਤਰ ਜਿਹੜੇ ਬਣਾ ਰਹੇ, ਆਧਾਰ ਕਾਰਡ ਇਹਨਾਂ ਦਾ ਬਣ ਰਿਹਾ, ਇਹਨਾਂ ਕੋਲ ਇੱਥੇ ਆ ਕੇ ਮੋਟਰਸਾਈਕਲ ਨਹੀਂ ਹੁੰਦਾ। ਦੋ ਸੌ ਰੁਪਇਆ ਕਿਰਾਇਆ ਲੈਂਦਾ ਲੋਕਲ ਬੰਦਾ, ਸਾਡੇ ਪੰਜਾਬੀ ਬੰਦਾ ਹੀ ਤੋਂ ਇੱਕ ਦਿਨ ਦੇ ਮੋਟਰਸਾਈਕਲ ਦੇਣ ਨੂੰ। ਨਵਾਂ ਮੋਟਰਸਾਈਕਲ ਕਢਾ ਕੇ ਇਹਨਾਂ ਨੂੰ ਦਿੰਦੇ ਦੋ ਸੌ ਰੁਪਇਆ, ਯਾਨੀ ਕਿ ਛੇ ਹਜ਼ਾਰ ਰੁਪਇਆ ਕਿਰਾਇਆ ਬਣਦਾ ਮਹੀਨੇ ਦਾ। ਪੱਚੀ ਸੌ ਰੁਪਇਆ ਉਹਦੀ ਬਾਈਕ ਦੀ ਕੀਮਤ ਹੁੰਦੀ, ਪੈਂਤੀ ਸੌ ਰੁਪਇਆ ਕਮਾਉਂਦਾ, ਬਾਈਕ ਵੀ ਫ੍ਰੀ ਹੋ ਗਈ ਅਗਲੇ ਦੀ। ਉਹ ਇਹਨਾਂ ਦੇ ਸਿਰ ਤੋਂ ਹੀ ਕਮਾ ਰਿਹਾ। ਇਹਨਾਂ ਨੂੰ ਤਾਂ, ਇਹ ਲਾਲਚ ਨੂੰ ਤਾਂ ਤੁਸੀਂ ਰੋਕਣਾ ਨਹੀਂ, ਜਿਹੜੇ ਕੰਮ ਰੋਕਣ ਵਾਲੇ ਆ। ਦੋ ਦੋ ਤਿੰਨ ਤਿੰਨ ਹਜ਼ਾਰ ਨੂੰ ਤੁਸੀਂ ਕਮਰਾ ਦੇ ਦਿੰਦੇ। ਕਮਰਾ ਦੇਣ ਵੇਲੇ ਤਾਂ ਤੁਸੀਂ ਸੋਚਦੇ ਨਹੀਂ ਹੈ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰਾ ਲਈਏ। ਜਦ ਕੋਈ ਗਲਤ ਕੰਮ ਹੋ ਜਾਂਦਾ, ਫਿਰ ਰੋਂਦੇ ਪਿੱਟਦੇ ਤੁਸੀਂ। ਜੇ ਤੁਸੀਂ ਹੁਣ ਇੱਕ ਬੰਦੇ ਨਾਲ ਗਲਤ ਕੰਮ ਕੀਤਾ ਤਾਂ ਸਾਰਿਆਂ ਨੂੰ ਗਲਤ ਕਹੋ, ਤਾਂ ਸਾਰੇ ਗਲਤ ਵੀ ਨਹੀਂ ਹੈ, ਵਿੱਚ ਇੱਦਾਂ ਦੇ ਵੀ ਆ ਜਿਹੜੇ ਵਿਚਾਰੇ ਟੱਬਰਾਂ ਨਾਲ ਆ ਕੇ ਰਹਿ ਰਹੇ। ਤੇ ਜਿੱਦਾਂ ਤੁਸੀਂ ਉਹਨਾਂ ਨੂੰ ਜਲੀਲ ਕਰਕੇ ਨਿਆਣਿਆਂ ਸਮੇਤ, ਜਨਾਨੀਆਂ ਸਮੇਤ ਭੇਜ ਰਹੇ ਨਾ, ਇਹ ਕੰਮ ਠੀਕ ਨਹੀਂ ਹੈ। ਦੁੱਖ ਉਦੋਂ ਲੱਗਣਾ ਜਦੋਂ ਆਪਣੇ ਵਾਪਸ ਆਣੇ ਉੱਧਰੋਂ। ਇੱਦਾਂ ਹੀ ਆਪਾਂ ਇੱਕ ਦੇਸ਼ ਦੇ ਨਾਗਰਿਕ ਹੈ ਯਾਰ, ਆਪਾਂ ਨੂੰ ਇਹ ਗੱਲ ਸ਼ੋਭਾ ਹੀ ਨਹੀਂ ਦਿੰਦੀ ਕਿ ਸਾਡੇ ਸਟੇਟ ਚੋਂ ਬਾਹਰ ਸਾਡੇ ਬੰਦੇ ਵੀ ਤਾਂ ਬਾਹਰ ਕੰਮ ਕਰ ਰਹੇ ਯਾਰ, ਫੇਰ ਸਾਡਾ ਦੇਸ਼ ਹੈ। ਜੇ ਸਾਨੂੰ ਕੋਈ ਬਾਹਰ ਤੇ ਕੋਈ ਸਾਡੇ ਨਾਲ ਮਾੜਾ ਜਿਹਾ ਬਿਹੇਵ ਉੱਦਾਂ ਦਾ ਕਰ ਦਿੰਦਾ, ਫੇਰ ਅਸੀਂ ਕਹਿ ਦਿੰਦੇ ਅਸੀਂ ਦੇਸ਼ ਦੇ ਨਾਗਰਿਕ ਨਹੀਂ ਆ, ਸਾਡੇ ਨਾਲ ਧੱਕਾ ਹੋ ਰਿਹਾ, ਫੇਰ ਅਸੀਂ ਦੂਜੇ ਪਾਸੇ ਨੂੰ ਚਲੇ ਜਾਂਦੇ। ਇਹ ਡਬਲ ਸਟੈਂਡਰਡ ਕਦ ਤੱਕ ਚੱਲੂਗਾ? ਮੈਂ ਤੁਹਾਨੂੰ ਇੱਕ ਵੀਡੀਓ ਹੋਰ ਦਿਖਾਉਂਦਾ, ਹੁਣ ਆਹ ਵੀਡੀਓ ਹੋਰ ਦੇਖੋ ਜਰਾ। ਕਹਿੰਦੇ ਨਾ ਸਾਡੇ ਬੰਦੇ ਗਲਤ ਨਹੀਂ ਹੁੰਦੇ, ਆਹ ਲਓ, ਆਹ ਦੇਖੋ, ਇਹ ਗੁਰੂ ਘਰ ਦੇ ਵਿੱਚ ਸੇਵਾਦਾਰ ਹੈ ਬੰਦਾ, ਸੁਣੋ।
ਮੈਂ ਗੁਰਦੁਆਰੇ ਹਾਰਮੋਨੀਅਮ ਸਿੱਖਣ ਗਈ ਸੀ। ਬਾਬਾ ਜੀ ਨੇ ਮੈਨੂੰ ਅੰਦਰ ਬੁਲਾਇਆ, ਮੈਂ ਅੰਦਰ ਗਈ। ਉਹਨਾਂ ਨੇ ਮੂੰਹ ਤੋਂ ਮੂੰਹ ਪਾ ਕੇ ਛਾਤੀ ਨੂੰ ਹੱਥ ਲਾਇਆ।
ਬਾਬਾ ਜੀ, ਬਾਬੇ ਦਾ ਨਾਮ ਪਤਾ ਕੀ ਹੈ?
ਨਹੀਂ।
ਇਹ ਹਾਰਮੋਨੀਅਮ ਸਿੱਖਦੇ ਆ ਉੱਥੇ ਬੱਚੇ, ਕਾਫੀ ਬੱਚੇ ਸੀਗੇ। ਇਹਨੂੰ ਇਕੱਲੇ ਨੂੰ ਅੰਦਰ ਬੁਲਾ ਕੇ ਕਹਿੰਦਾ ਉਰੇ ਆ, ਪਹਿਲਾਂ ਕਹਿੰਦਾ ਪੈਸੇ ਲੈਣੇ ਆ, ਇਹ ਕਹਿੰਦੀ ਨਹੀਂ। ਫਿਰ ਇਹਦੇ ਨਾਲ ਅੰਦਰ ਹਰਕਤ ਕੀਤੀ ਗਲਤ ਜਾ ਕੇ। ਹਾਂਜੀ, ਫਿਰ ਇਹ ਰੋਂਦੇ ਰੋਂਦੇ ਘਰੇ ਆਏ। ਮੈਂ ਕੀ ਗੱਲ ਇਹ ਕਹਿੰਦੀ ਉੱਥੇ ਬਾਬਾ ਘਬਰਾਏ ਤੇ ਕੁਛ ਨੀ ਇਹਨੂੰ ਬੋਲਿਆ ਗਿਆ। ਮੈਨੂੰ ਉਹਨੇ ਸਾਰੀ ਕਹਾਣੀ ਦੱਸੀ।
ਇਹ ਜਿਹੜਾ ਗੁਰੂ ਘਰ ਦਾ ਸੇਵਾਦਾਰ ਹੈ ਨਾ, ਇਹ ਸਿਆਣਾ ਬਿਆਣਾ ਬੰਦਾ ਏ। ਹੁਣ ਇੱਥੇ ਦੱਸੋ ਤੁਸੀਂ ਕੀ ਕਹੋਗੇ? ਇੱਥੇ ਤਾਂ ਤੁਸੀਂ ਕੁਝ ਬੋਲਣਾ ਨਹੀਂ ਹੈ ਤੇ ਉੱਥੇ ਤੁਸੀਂ puri ਕਮਿਊਨਿਟੀ ਨੂੰ ਟਾਰਗੇਟ ਕਰਨ ਲੱਗੇ। ਬਸ ਮੈਂ ਇੰਨੀ ਕੁ ਗੱਲ ਤੁਹਾਡੇ ਨਾਲ ਰੱਖਣੀ ਸੀ। ਰਾਮ ਰਾਮ ਜੀ, ਜੈ ਸ਼੍ਰੀ ਰਾਮ। ਬਾਕੀ ਫੈਸਲਾ ਹੁਣ ਤੁਸੀਂ ਕਰਨਾ, ਕਿਆ ਇਹ ਸਹੀ ਹੈ।